ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਜੇ ਅਗਰ ਮੈਂ ਜਟਕੂ ਭਾਸ਼ਾ 'ਚ ਦੱਸਾਂ ਵੀ ਜਦੋਂ ਟਰੱਕਾਂ ਦੀ ਗੱਲ ਹੁੰਦੀ ਸੀ ਵੀ ਨੋਟਾਂ ਦੇ ਭਰ ਕੇ ਆਣਗੇ, ਡਿਵੈਲਪਮੈਂਟ ਆਊਗੀ, ਇਲਾਕੇ ਦੀ ਤਰੱਕੀ ਕਰਾਂਗੇ। ਇਲੈਕਸ਼ਨਾਂ ਤੋਂ ਪਹਿਲਾਂ ਮੋਦੀ ਸਾਹਿਬ ਦੇ ਗੁਣਗਾਨ ਗਾਉਂਦੇ ਸੀ ਤੇ ਉਹਦੇ ਬਾਅਦ ਬੀਜੇਪੀ ਦੇ ਗੁਣਗਾਨ ਗਾਉਂਦੇ ਸੀ, ਤੇ ਜਦੋਂ ਇਲੈਕਸ਼ਨਾਂ ਵੋਟਾਂ ਪੈ ਜਾਂਦੀਆਂ ਸੀ ਉਹਦੇ ਬਾਅਦ ਮੈਂ ਬੰਬ ਪ੍ਰੂਫ ਸੜਕਾਂ ਬਣਾਤੀਆਂ, ਮੈਂ ਡਿਵੈਲਪਮੈਂਟ ਕਰਾਤੀ, ਮੈਂ ਹਾਈਵੇ ਬਣਾਤੇ, ਮੈਂ ਫਲਾਈਓਵਰ ਬਣਵਾਤਾ, ਜੋ ਕੁਝ ਵੀ ਹੈ। ਬਹੁਤ ਸਾਰਾ ਘਟਨਾਕ੍ਰਮ ਵਾਪਰਿਆ ਉਦੋਂ ਇੱਕ ਭਾਵਨਾ ਦੇ ਨਾਲ, ਜਿੰਨਾ ਕੁ ਮੈਂ ਸਮਝਿਆ ਬਾਦਲ ਸਾਹਿਬ ਨੇ ਵੀ ਇਸ ਗੱਲ ਤੇ ਬਾਰ-ਬਾਰ ਐਸੇ ਚਾਨਣਾ ਪਾਇਆ ਸੀਗਾ ਤੇ ਮੈਂ ਵੀ ਅੱਜ ਉਸ ਗੱਲ ਦੀ ਤਾਈਦ ਕਰਨਾ ਵੀ ਉਹ ਜਿਹੜਾ ਸਮਝੌਤਾ 96-97 ਦੇ ਅੰਦਰ ਹੋਇਆ ਸੀਗਾ, it was not a political decision. ਉਹ ਡਿਸੀਜਨ ਸੀਗਾ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾ ਕੇ ਰੱਖਣ ਦੇ, ਕਿਉਂਕਿ ਕਾਲੇ ਦਿਨ, ਉਹ ਕਾਲੇ ਦਿਨ ਟੈਰਰਿਜ਼ਮ ਵਾਲੇ ਜਿਨ੍ਹਾਂ ਹਾਲਾਤਾਂ 'ਚ ਪੰਜਾਬ ਗੁਜ਼ਰਿਆ ਸੀ ਉਹਦੇ ਮੱਦੇਨਜ਼ਰ ਰੱਖ ਕੇ, ਸਾਡੇ ਗੁਆਂਢੀ ਮੁਲਕਾਂ ਦੀ ਕੌੜੀ ਅੱਖ ਤੇ ਨਿਗਾਹ ਰੱਖ ਕੇ ਵੀ ਸਾਡੇ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਬਣੀ ਰਹੇ, ਉਹਨੂੰ ਲੈ ਕੇ ਫੈਸਲਾ ਕੀਤਾ ਗਿਆ ਸੀਗਾ। ਪਰ ਹੁਣ ਜਦੋਂ ਅੱਜ ਜਿਨ੍ਹਾਂ ਹਾਲਾਤਾਂ ਦੇ ਵਿੱਚ ਤੋੜ ਵਿਛੋੜਾ ਹੋਇਆ, ਮੈਂ ਸਮਝਦਾ ਬੀਜੇਪੀ ਆਪਣੇ ਆਪ ਅੱਜ ਆਪਣੇ ਪੈਰਾਂ ਤੇ ਖੜੇ ਹੋਣ ਦੇ ਵਾਸਤੇ ਅੱਜ ਉਪਰਾਲਾ ਕਰ ਰਹੀ ਹੈ। ਮੈਨੂੰ ਅੱਜ ਸਾਰੇ ਇਹਨਾਂ ਲੋਕਾਂ ਦੇ ਨਾਲ ਹੋਰ ਹੌਸਲਾ ਮਿਲਦਾ ਹੈ ਕਿ ਅਸੀਂ ਤਕੜੇ ਹੋ ਕੇ ਦੇਸ਼ ਦੀ ਤਰੱਕੀ ਦੇ ਵਿੱਚ ਪੰਜਾਬ ਦਾ ਯੋਗਦਾਨ ਵੀ ਪਊਗਾ ਤੇ ਦੇਸ਼ ਦੀ ਜਿਸ ਤਰ੍ਹਾਂ ਤਰੱਕੀ ਜਿਸ ਰਫ਼ਤਾਰ ਨਾਲ ਹੋ ਰਹੀ ਹੈ ਉਹਦੇ ਵਿੱਚ ਉਹਦਾ ਲਾਭ ਪੰਜਾਬ ਨੂੰ ਵੀ ਆਪਣੀ ਆਬਾਦੀ, ਆਪਣੀ ਜੀਓਗ੍ਰਾਫੀ ਤੋਂ ਜ਼ਿਆਦਾ ਮਿਲੇ। ਐਸਾ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਜੇ ਅਗਰ ਮੈਂ ਜਟਕੂ ਭਾਸ਼ਾ 'ਚ ਦੱਸਾਂ ਵੀ ਜਦੋਂ ਟਰੱਕਾਂ ਦੀ ਗੱਲ ਹੁੰਦੀ ਸੀ ਵੀ ਨੋਟਾਂ ਦੇ ਭਰ ਕੇ ਆਣਗੇ, ਡਿਵੈਲਪਮੈਂਟ ਆਊਗੀ, ਇਲਾਕੇ ਦੀ ਤਰੱਕੀ ਕਰਾਂਗੇ। ਇਲੈਕਸ਼ਨਾਂ ਤੋਂ ਪਹਿਲਾਂ ਮੋਦੀ ਸਾਹਿਬ ਦੇ ਗੁਣਗਾਨ ਗਾਉਂਦੇ ਸੀ ਤੇ ਉਹਦੇ ਬਾਅਦ ਬੀਜੇਪੀ ਦੇ ਗੁਣਗਾਨ ਗਾਉਂਦੇ ਸੀ, ਤੇ ਜਦੋਂ ਇਲੈਕਸ਼ਨਾਂ ਵੋਟਾਂ ਪੈ ਜਾਂਦੀਆਂ ਸੀ ਉਹਦੇ ਬਾਅਦ ਮੈਂ ਬੰਬ ਪ੍ਰੂਫ ਸੜਕਾਂ ਬਣਾਤੀਆਂ, ਮੈਂ ਡਿਵੈਲਪਮੈਂਟ ਕਰਾਤੀ, ਮੈਂ ਹਾਈਵੇ ਬਣਾਤੇ, ਮੈਂ ਫਲਾਈਓਵਰ ਬਣਵਾਤਾ, ਜੋ ਕੁਝ ਵੀ ਹੈ। ਬਹੁਤ ਸਾਰਾ ਘਟਨਾਕ੍ਰਮ ਵਾਪਰਿਆ ਉਦੋਂ ਇੱਕ ਭਾਵਨਾ ਦੇ ਨਾਲ, ਕਿਉਂਕਿ ਉਹ ਕੋਈ ਰਾਜਨੀਤਿਕ ਸਮਝੌਤਾ ਹੈ ਨਹੀਂ ਸੀਗਾ। ਜਿੰਨਾ ਕੁ ਮੈਂ ਸਮਝਿਆ ਬਾਦਲ ਸਾਹਿਬ ਨੇ ਵੀ ਇਸ ਗੱਲ ਤੇ ਬਾਰ-ਬਾਰ ਐਸੇ ਚਾਨਣਾ ਪਾਇਆ ਸੀਗਾ ਤੇ ਮੈਂ ਵੀ ਅੱਜ ਉਸ ਗੱਲ ਦੀ ਤਾਈਦ ਕਰਨਾ ਵੀ ਉਹ ਜਿਹੜਾ ਸਮਝੌਤਾ 96-97 ਦੇ ਅੰਦਰ ਹੋਇਆ ਸੀਗਾ, it was not a political decision. ਉਹ ਡਿਸੀਜਨ ਸੀਗਾ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾ ਕੇ ਰੱਖਣ ਦੇ, ਕਿਉਂਕਿ ਕਾਲੇ ਦਿਨ, ਉਹ ਕਾਲੇ ਦਿਨ ਟੈਰਰਿਜ਼ਮ ਵਾਲੇ ਜਿਨ੍ਹਾਂ ਹਾਲਾਤਾਂ 'ਚ ਪੰਜਾਬ ਗੁਜ਼ਰਿਆ ਸੀ ਉਹਦੇ ਮੱਦੇਨਜ਼ਰ ਰੱਖ ਕੇ, ਸਾਡੇ ਗੁਆਂਢੀ ਮੁਲਕਾਂ ਦੀ ਕੌੜੀ ਅੱਖ ਤੇ ਨਿਗਾਹ ਰੱਖ ਕੇ ਵੀ ਸਾਡੇ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਬਣੀ ਰਹੇ, ਉਹਨੂੰ ਲੈ ਕੇ ਫੈਸਲਾ ਕੀਤਾ ਗਿਆ ਸੀਗਾ। ਪਰ ਹੁਣ ਜਦੋਂ ਅੱਜ ਜਿਨ੍ਹਾਂ ਹਾਲਾਤਾਂ ਦੇ ਵਿੱਚ ਤੋੜ ਵਿਛੋੜਾ ਹੋਇਆ ਹੈ, ਮੈਂ ਸਮਝਦਾ ਬੀਜੇਪੀ ਆਪਣੇ ਆਪ ਅੱਜ ਆਪਣੇ ਪੈਰਾਂ ਤੇ ਖੜੇ ਹੋਣ ਦੇ ਵਾਸਤੇ ਅੱਜ ਉਪਰਾਲਾ ਕਰ ਰਹੀ ਹੈ। ਮੈਨੂੰ ਅੱਜ ਸਾਰੇ ਇਹਨਾਂ ਲੋਕਾਂ ਦੇ ਨਾਲ ਹੋਰ ਹੌਸਲਾ ਮਿਲਦਾ ਹੈ ਕਿ ਅਸੀਂ ਤਕੜੇ ਹੋ ਕੇ ਦੇਸ਼ ਦੀ ਤਰੱਕੀ ਦੇ ਵਿੱਚ ਪੰਜਾਬ ਦਾ ਯੋਗਦਾਨ ਵੀ ਪਊਗਾ ਤੇ ਦੇਸ਼ ਦੀ ਜਿਸ ਤਰ੍ਹਾਂ ਤਰੱਕੀ ਜਿਸ ਰਫ਼ਤਾਰ ਨਾਲ ਹੋ ਰਹੀ ਹੈ, ਉਹਦੇ ਵਿੱਚ ਉਹਦਾ ਲਾਭ ਪੰਜਾਬ ਨੂੰ ਵੀ ਆਪਣੀ ਆਬਾਦੀ, ਆਪਣੀ ਜੀਓਗ੍ਰਾਫੀ ਤੋਂ ਜ਼ਿਆਦਾ ਮਿਲੇ।